ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਤੇ ਗੱਲ ਕਰਦੇ ਹਾਂ, ਅੱਜ ਜੀ ਬਹੁਤ ਹੀ ਜਿਹੜਾ ਪਵਿੱਤਰ ਰੁੱਖ ਮੰਨਿਆ ਜਾਂਦਾ, ਬਰਨੇ ਬਾਰੇ ਗੱਲ ਚਰਚਾ ਕਰਾਂਗੇ। ਸਾਡੇ ਕੋਲ ਰੁੱਖ ਵੀ ਹੈਗਾ ਕੋਈ, ਸਾਡੀ ਨਰਸਰੀ ਅਸੀਂ ਤਿਆਰ ਕਰਦੇ ਹਾਂ। ਇਹ ਬਹੁਤ ਹੀ ਰੇਅਰ ਆ, ਇਹ ਆਮ ਤੁਹਾਨੂੰ ਕਿਸੇ ਨਰਸਰੀ 'ਚ ਨਹੀਂ ਮਿਲੂਗਾ। ਤਾਂ ਇੱਕ ਕਹਾਵਤ ਹੈਗੀ ਆ, ਜਿੱਥੇ ਲੱਗਿਆ ਹੈ ਬਰਨਾ ਉੱਥੇ ਪੱਥਰੀ ਨੇ ਕੀ ਕਰਨਾ। ਇਹਦਾ ਖਾਸੀਅਤ ਇਹ ਹੈਗੀ, ਇਸ ਰੁੱਖ ਦਾ ਸੱਕ ਦਾ ਜਿਹੜਾ ਅਰਕ ਹੁੰਦਾ ਜਾਂ ਮਤਲਬ ਕਾੜਾ ਪੀਣ ਨਾਲ ਜਿਹੜੀ ਪੱਥਰੀ ਨੂੰ ਤੋੜ ਤੋੜ ਕੱਢਦਾ ਹੈ, ਮਤਲਬ ਐਡਾ ਜ਼ਬਰਦਸਤ ਰੁੱਖ ਹੈਗਾ। ਮਤਲਬ ਵਰੁਣਾ ਵੱਟੀ ਕਰਕੇ ਆਯੁਰਵੈਦਿਕ 'ਚ ਵੀ ਮਿਲਦੀ ਹੈਗੀ ਆ ਮਾਰਕੀਟ ਦੇ ਵਿੱਚ। ਤਾਂ ਇਹ ਪੱਥਰੀ ਤੇ ਪਿਸ਼ਾਬ ਪ੍ਰਣਾਲੀ 'ਚ ਕੋਈ ਪ੍ਰੋਬਲਮ ਆ ਜੇ ਤਾਂ ਉਹਦੇ ਵਾਸਤੇ ਖਾਸ ਜੜੀ ਬੂਟੀ ਦਾ ਕੰਮ ਕਰਦਾ ਰੁੱਖ। ਇਸ ਲਈ ਇਹਨੂੰ ਅ, ਸੰਸਕ੍ਰਿਤ 'ਚ ਨੂੰ ਵਰੁਣਾ ਵੀ ਬੋਲਦੇ ਹੈਗੇ ਆ। ਮਤਲਬ ਕਹਿਣ ਦਾ ਇਹ ਜਿਹੜਾ ਰੁੱਖ ਹੈਗਾ, ਇਸ ਦੇ ਚਿੱਟੇ ਅ, ਹਲਕੇ ਪੀਲੇ ਫੁੱਲ ਜਿਹੜੇ ਹੁਣ ਇਸ ਟਾਈਮ ਲੱਗੇ ਹੋਏ ਆ, ਹੁਣ ਮਤਲਬ ਸੀਜ਼ਨ ਖਤਮ ਹੁੰਦਾ ਤੁਰਿਆ ਜਾ ਰਿਹਾ, ਤਾਂ ਬਹੁਤ ਸੋਹਣੇ ਲੱਗਦੇ ਆ। ਸਾਰਾ ਪੱਤਾ ਰਹਿਤ ਹੋ ਕੇ ਇਕੱਲੇ ਫੁੱਲ ਦਿਖਦੇ ਹੈਗੇ ਆ। ਉਸ ਤੋਂ ਬਾਅਦ ਇਹਦੇ ਜਿਹੜੇ ਪੱਤੇ ਜਦੋਂ ਨਿਕਲਦੇ ਨੂੰ ਸੰਘਣੀ ਛਾਂ ਮਤਲਬ ਕਰ ਲੈਂਦੇ ਆ, ਤੇ ਜਿਹੜੇ ਇਹਦੇ ਫੁੱਲ ਹੈਗੇ ਆ ਉਹ ਮੱਕੜੀ ਵਾਂਗੂ ਹੁੰਦੇ ਆ, ਇਸ ਲਈ ਉਹਨੂੰ ਮੱਕੜੀ ਰੁੱਖ ਵੀ ਬੋਲਦੇ ਹੈਗੇ ਆ। ਤਾਂ ਸਾਡੇ ਜਿਹੜੇ ਪੰਜਾਬ ਦੇ ਵਿੱਚ ਇਹ ਜਿਹੜਾ ਮੋਹਾਲੀ ਹੋਇਆ, ਰੋਪੜ ਹੋਇਆ, ਹੁਸ਼ਿਆਰਪੁਰ ਦੇ ਇਲਾਕਿਆਂ 'ਚ ਮਿਲਦੇ ਹੈਗਾ ਤੇ ਪਟਿਆਲੇ ਦੀਆਂ ਬੀੜਾਂ ਹੋ ਗਈਆਂ, ਕੁਛ ਸੜਕਾਂ ਕੰਢੇ ਇਹ ਮਿਲਦੇ ਹੈਗੇ ਆ। ਜਿਹੜੇ ਫਲ ਹੈਗੇ ਆ, ਫਲ ਬੜੇ ਬੜੇ ਵਿਲੱਖਣ ਹੁੰਦੇ ਆ। ਪਹਿਲਾਂ ਉਹ ਹਰੇ ਹੁੰਦੇ ਆ, ਨਿੰਬੂ ਦੇ ਸਾਈਜ਼ ਦੇ ਹੁੰਦੇ ਆ, ਉਸ ਤੋਂ ਬਾਅਦ ਉਹ ਪੀਲੇ ਹੋ ਜਾਂਦੇ ਆ, ਫਿਰ ਲਾਲ ਹੋ ਜਾਂਦੇ ਆ। ਜੇ ਉਸ ਟਾਈਮ ਲਾਲ ਹੋਣ ਤੋਂ ਥੋੜ੍ਹਾ ਜਿਹਾ ਪਹਿਲਾਂ ਤੁਸੀਂ ਇਕੱਠੇ ਕਰ ਲਏ ਠੀਕ ਆ, ਨਹੀਂ ਤਾਂ ਇਹ ਉਦੋਂ ਸ- ਉਹਦੀ ਪੰਛੀ ਨੇ ਖਾ ਜਾਣੇ। ਮਤਲਬ ਇੰਨੀ ਇੰਨੀ ਜ਼ਬਰਦਸਤ ਜਿਹੜਾ ਸਿਸਟਮ ਹੈਗਾ। ਤਾਂ ਇਹ ਰੁੱਖ ਜਿਹੜੇ ਹੁਣ ਹੈਗੇ ਟਾਵੇਂ ਟਿੱਲੇ ਸਾਡੇ ਦਿਖਦੇ ਆ, ਤੇ ਇਹਨੂੰ ਲਾਉਣ ਦੀ ਲੋੜ ਸਾਨੂੰ ਹੈਗੀ ਆ ਵੱਡੇ ਸਕੇਲ ਦੇ ਉੱਤੇ ਪੰਜਾਬ 'ਚ।